ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਾਰੇ ਜਣੇ ਦੇਖ ਰਹੇ ਹੋ HKTN channel, ਦੇਸ਼ ਵਿਦੇਸ਼ ਚ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਇਸ ਟਾਈਮ ਆਪਾਂ ਪਿੰਡ ਕੁੱਦੋਵਾਲ ਆਏ ਆ, ਜਿਹੜੇ ਪੰਜਾਂ ਪਿੰਡਾਂ ਦੇ ਜਿਹੜੇ ਸਾਂਝੀ ਇਹਨਾਂ ਨੇ ਪੰਚਾਇਤ ਰੱਖੀ ਇੱਥੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਆ ਕਿਸ ਵਿਸ਼ੇ ਤੇ ਰੱਖੀ ਇਹਨਾਂ ਨੇ ਪੰਚਾਇਤ। ਉਹ ਪਿੰਡ ਇਸ ਟਾਈਮ ਪਹੁੰਚੇ ਕੁੱਦੋਵਾਲ ਦੇ ਵਿੱਚ, ਜਿਹੜਾ ਪੰਜ ਪਿੰਡਾਂ ਦੇ ਕਮੇਟੀ ਬਣਾਈ ਆ। ਸਰਪੰਚ ਹਰਜਿੰਦਰ ਸਿੰਘ ਆਪਣੇ ਨਾਲ ਜੁੜ ਚੁੱਕਿਆ, ਉਹਨਾਂ ਨਾਲ ਗੱਲਬਾਤ ਕਰਦੇ। ਜਿਹੜਾ ਕਮੇਟੀ ਬਣਾਉਣ ਦਾ ਕਾਰਨ ਕੀ ਬਣ ਗਿਆ ਬਾਬਾ ਜੀ?
ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਧੰਨਵਾਦ ਕਰਦੇ ਹਾਂ ਤੁਹਾਡੇ ਚੈਨਲ ਦਾ, ਜਿਨ੍ਹਾਂ ਨੇ ਅੱਜ ਸਾਡੇ ਪੰਜਾਂ ਪਿੰਡਾਂ ਦਾ ਜੋ ਇਕੱਠ ਕੀਤਾ ਪਿੰਡ ਕੁੱਦੋਵਾਲ ਦੇ ਗੁਰਦੁਆਰਾ ਸਾਹਿਬ ਵਿਖੇ, ਔਰ ਇਸ ਗੱਲ ਨੂੰ, ਇਸ ਖਬਰ ਨੂੰ ਸਾਡੀ ਨੂੰ ਜਿਹੜਾ ਦੁਨੀਆ ਤੇ ਪਹੁੰਚਾਉਣ ਲਈ ਤੁਸੀਂ ਇਹ ਜਿਹੜਾ ਉਪਰਾਲਾ ਕਰਨ ਲੱਗੇ ਸਾਡਾ, ਅਸੀਂ ਧੰਨਵਾਦ ਕਰਦੇ ਹਾਂ। ਔਰ ਜਿਹੜਾ ਅੱਜ ਇਹ ਇਕੱਠ ਹੋਇਆ ਨਾ ਸਾਡੇ ਪੰਜਾਂ ਪਿੰਡਾਂ ਦੇ ਵਿੱਚ, ਜੋ ਅੱਜ ਮੇਰਾ ਖਿਆਲ ਆ ਵੀ ਇਕੱਲੇ ਪੰਜਾਬ ਦੇ ਵਿੱਚ ਨਹੀਂ, ਹਿੰਦੁਸਤਾਨ ਦੇ ਵਿੱਚ ਨਹੀਂ, ਦੁਨੀਆ ਦੇ ਵਿੱਚ ਇਹ ਬੜਾ ਪੰਜਾਬ ਦੇ ਜਿਹੜਾ ਇਹ ਮੁੱਦਾ ਜਿਹੜਾ ਚਰਚਾ ਦਾ ਵਿਸ਼ਾ ਬਣ ਚੁੱਕਿਆ, ਜਿਹੜਾ ਨਸ਼ਾ ਤੇ ਇਹ ਜਿਹੜਾ ਡਾਕੇ ਜਿਹੜਾ ਚੋਰੀਆਂ ਦਾ ਹੈਗਾ, ਉਸ ਮੁੱਦੇ ਤੇ ਜਿਹੜਾ ਸੀ ਇਸ ਚੀਜ਼ ਨੂੰ ਠੱਲ ਪਾਉਣ ਵਾਸਤੇ ਸਾਡੇ ਪੰਜਾਂ ਪਿੰਡਾਂ ਨੇ ਜਿਹੜਾ ਅੱਜ ਬੈਠ ਕੇ ਜਿਹੜੀ ਆਪਸੀ ਸਹਿਮਤੀ ਨਾਲ ਪੰਜਾਂ ਪਿੰਡਾਂ ਦੇ ਭਾਈਚਾਰੇ ਨੇ ਅੱਜ ਇਹ ਇੱਕ ਮੀਟਿੰਗ ਕੀਤੀ ਆ ਕਿ ਅਸੀਂ ਇਹ ਜਿਹੜੇ ਸਾਡੇ ਪਿੰਡ ਪੰਜ ਪਿੰਡ ਹਨ, ਦਿਆਲਪੁਰ, ਮੱਲੀਆਂ, ਭੀਖਾ, ਕੁੱਦੋਵਾਲ ਤੇ ਧੀਰਪੁਰ, ਇਹਨਾਂ ਪੰਜਾਂ ਪਿੰਡਾਂ ਦੇ ਜਿਹੜੇ ਸਾਡੇ ਪੰਚ, ਸਰਪੰਚ, ਪੰਚਾਇਤਾਂ, ਲੰਬੜਦਾਰ ਸਾਹਿਬਾਨ ਤੇ ਪਤਵੰਤੇ ਸੱਜਣ ਜਿਹੜੇ ਸਾਡੇ ਅੱਜ ਦੀ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਆ। ਸੋ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੇ ਜ਼ਰੂਰੀ ਜਿਹੜੇ ਰੁਝੇਵੇਂ ਦੇ ਵਿੱਚ ਸਮਾਂ ਕੱਢ ਕੇ ਅੱਜ ਇੱਥੇ ਇਸ ਮੀਟਿੰਗ ਦੇ ਵਿੱਚ ਪਹੁੰਚ ਕੇ ਜਿਹੜਾ ਸੀਗਾ ਇਸ ਮੁੱਦੇ ਤੇ ਆਪਣੇ ਜਿਹੜੇ ਵਿਚਾਰ ਰੱਖ ਕੇ ਜਿਹੜਾ ਸਾਰੇ ਸੰਗਤ ਨੂੰ ਜਿਹੜਾ ਉਹ ਆਪਣਾ ਯੋਗਦਾਨ ਪਾਇਆ। ਸੋ ਨਾਲ ਹੀ ਜਿਹੜਾ ਇਸ ਤੋਂ ਅੱਗੇ ਜਿਹੜਾ ਹੈਗਾ ਅਸੀਂ ਆਪਣੀ ਹੁਣ ਇਹ ਸਾਰੇ ਸਹਿਮਤੀ ਨਾਲ ਜਿਹੜੀ ਅਸੀਂ ਕਮੇਟੀ ਬਣਾਉਣ ਜਾ ਰਹੇ ਹਾਂ, ਔਰ ਉਹ ਕਮੇਟੀ ਜਿਹੜੀ ਹੈ ਇਹਨਾਂ ਪੰਜਾਂ ਪਿੰਡਾਂ ਦੇ ਵਿੱਚ ਜਿੱਥੇ ਕਿਤੇ ਵੀ ਇਹੋ ਜਿਹੇ ਇਸ ਨਸ਼ੇ ਦੇ ਮੁੱਦੇ ਤੇ ਜਾਂ ਜੋ ਕਿ ਨਸ਼ਿਆਂ ਦੇ ਅਗਾਂਹ ਜਾ ਕੇ ਜਿਹੜੀਆਂ ਚੋਰੀਆਂ ਹੁੰਦੀਆਂ, ਉਹ ਕਿਤੇ ਕੋਈ ਘਟਨਾ ਵਾਪਰਦੀ ਆ, ਉਸ ਚੀਜ਼ ਨੂੰ ਠੱਲ ਪਾਉਣ ਵਾਸਤੇ ਜਿਹੜਾ ਇਹ ਸਾਡੀ ਜਿਹੜੀ ਕਮੇਟੀ ਬਣੂਗੀ, ਉਹ ਜਿਹੜੇ ਜਿੰਨੇ ਵੀ ਸਾਡੇ ਮੈਂਬਰ ਹੋਣਗੇ ਸਾਰੇ ਸਾਹਿਬ ਜਿਹੜੇ ਸਤਿਕਾਰਯੋਗ ਮੈਂਬਰ ਸਾਹਿਬਾਨ ਹੈ, ਉਹ ਮੌਕੇ ਤੇ ਪਹੁੰਚ ਕੇ ਜਿਹੜਾ ਉਸ ਮੁੱਦੇ ਨੂੰ ਜਿਹੜਾ ਹੱਲ ਕਰਨ ਦਾ ਕੋਸ਼ਿਸ਼ ਕਰਾਂਗੇ, ਤਾਂ ਕਿ ਇਹ ਜਿਹੜਾ ਸਾਡੇ ਹਲਕੇ ਇਹਨਾਂ ਪੰਜਾਂ ਪਿੰਡਾਂ ਦੇ ਵਿੱਚ ਆ, ਇਹਨਾਂ ਨਸ਼ੇ ਦੇ ਮੁੱਦੇ ਨੂੰ ਔਰ ਚੋਰੀਆਂ ਨੂੰ ਜਿਹੜਾ ਠੱਲ ਪਾਈ ਜਾ ਸਕੇ।
ਤੇ ਜਿਹੜਾ ਲੰਬੜਦਾਰ ਸਾਹਿਬ ਜੀ, ਜਿਹੜਾ ਇਸ ਟਾਈਮ ਨਸ਼ੇ ਦੀ ਗੱਲ ਕਰਦੇ ਆ, ਇਹਦਾ ਕਾਰਨ ਕੀ ਹੈ ਜਿਹੜਾ ਨਸ਼ਾ ਬੇਰੁਜ਼ਗਾਰ ਦਾ ਨਹੀਂ ਕਮੀ ਹੈਗੀ ਇਸ ਟਾਈਮ?
ਨਸ਼ੇ ਦਾ ਸਭ ਤੋਂ ਵੱਡਾ ਕੰਮ ਹੈ ਜੀ ਬੇਰੁਜ਼ਗਾਰੀ।
ਬਿਲਕੁਲ।
ਬੇਰੁਜ਼ਗਾਰੀ ਕਰਕੇ ਇਹ ਹੈ ਕਿ ਨੌਜਵਾਨ ਜਿਹੜੇ ਆ ਕੁਰਾਹੇ ਪੈ ਜਾਂਦੇ ਆ। ਜਦੋਂ ਉਹਨਾਂ ਦੀ ਨਸ਼ੇ ਦੀ ਲਤ ਲੱਗ ਜਾਂਦੀ ਆ ਤੇ ਉਹਨਾਂ ਨੂੰ ਹੌਲੀ ਹੌਲੀ ਜਿਹੜਾ ਆ ਵੱਧਦੀ ਜਾਂਦੀ ਹੈ। ਉਹ ਫਿਰ ਨਸ਼ੇ ਦੇ ਵਿੱਚ ਦਲਦਲ ਵਿੱਚ ਇੰਨਾ ਫਸ ਜਾਂਦੇ ਆ ਕਿ ਉਹ ਜਦੋਂ ਉਹਨਾਂ ਦੀ ਘਰੋਂ ਪੂਰਤੀ ਨਹੀਂ ਹੁੰਦੀ ਜਾਂ ਉਹਨਾਂ ਦੇ ਪੈਸੇ ਦਾ ਸਾਧਨ ਕੋਈ ਹੋਰ ਨਹੀਂ ਬਣਦਾ, ਤਾਂ ਉਹ ਚੋਰੀਆਂ ਵੱਲ ਨੂੰ ਜਿਹੜਾ ਆ ਰਾਹ ਅਖਤਿਆਰ ਕਰ ਲੈਂਦੇ ਆ, ਜਿਹੜਾ ਸਾਡੇ ਲਈ ਇਸ ਵੇਲੇ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਆ। ਇਹ ਸਾਡੀ ਨਹੀਂ ਸਮੱਸਿਆ, ਹਰ ਇੱਕ ਪਰਿਵਾਰ ਦੀ, ਹਰ ਇੱਕ ਘਰ ਦੀ ਸਮੱਸਿਆ ਬਣ ਚੁੱਕੀ ਆ, ਜਿਹਨੂੰ ਇਸ ਵੇਲੇ ਠੱਲ ਪਾਉਣਾ ਬਹੁਤ ਜ਼ਰੂਰੀ ਹੈ।
ਤੇ ਜਿਹੜਾ ਸੀਐਮ ਸਾਹਿਬ ਨੇ, ਭਗਵੰਤ ਮਾਨ ਸੀਐਮ ਸਾਹਿਬ ਸਾਡੇ ਤੋਂ ਬਹੁਤ ਰਿਸਪੈਕਟਡ ਹੈ, ਸਟੇਜ ਤੇ ਇੱਕ ਗੱਲ ਇਹ ਵੀ ਕਹੀ ਸੀ ਕਿ ਅਸੀਂ ਰੰਗਲਾ ਪੰਜਾਬ ਬਣਾਵਾਂਗੇ। ਕਿਸੇ ਪਾਸੇ ਲੱਗ ਰਿਹਾ ਸਰ ਰੰਗਲਾ ਪੰਜਾਬ?
ਦੇਖੋ, ਰੰਗਲਾ ਪੰਜਾਬ ਤਾਂ ਤਾਂ ਹੀ ਹੋਏਗਾ ਜੇ ਲੋਕ ਜਾਂ ਦੇਸ਼ ਜਾਂ ਪਿੰਡ ਵਾਸੀ ਸੁੱਖ ਦੀ ਨੀਂਦ ਸੌ ਸਕਣ।
ਬਿਲਕੁਲ।
ਇਸ ਵੇਲੇ ਪਿੰਡ ਵਾਸੀਆਂ ਨੂੰ ਜਿਹੜਾ ਆ ਸੌਣਾ, ਬਹਿਣਾ ਤੇ ਉੱਠਣਾ, ਤੁਰਨਾ ਫਿਰਨਾ ਵੀ ਜਿਹੜਾ ਹੈ ਆਵਾਜ਼ਾਰ ਹੋਏ ਨੇ।
ਬਿਲਕੁਲ ਜੀ।
ਹਰ ਬੰਦਾ ਸੋਚਦਾ ਜੇ ਮੈਂ ਇੱਧਰ ਨੂੰ ਜਾਣਾ, ਇਸ ਰਸਤੇ ਜਾਵਾਂ ਕਿ ਨਾ ਜਾਵਾਂ, ਕਿਉਂਕਿ ਜੇ ਇਸ ਰਸਤੇ ਗਿਆ ਮੈਨੂੰ ਕਿਤੇ ਚੋਰ ਲਟੇਰੇ ਤੇ ਨਾ ਰਾਹ 'ਚ ਘੇਰ ਲੈਣਗੇ।
ਬਿਲਕੁਲ ਜੀ। ਬਿਲਕੁਲ।
ਇੱਥੋਂ ਤੱਕ ਕਿ ਅੱਜ ਵੀ ਮੈਂ ਕਿਸੇ NRI ਨੂੰ ਮਿਲ ਕੇ ਆਇਆ ਤਾਂ ਉਹਦਾ ਕਹਿਣਾ ਸੀ ਕਿ ਮੈਂ ਜਿੱਦਣ ਇੱਥੇ ਪੰਜਾਬ ਉਤਰੀ ਸੀ, ਪਹਿਲਾਂ ਮੈਂ ਆਪਣੇ ਗਹਿਣੇ ਉਤਾਰੇ ਕਿ ਮੇਰੇ ਕੋਈ ਰਸਤੇ ਵਿੱਚ ਗਹਿਣੇ ਲਾਹ ਨਾ ਲਵੇ ਜਾਂ ਖੋਹ ਨਾ ਲਵੇ।
ਬਿਲਕੁਲ।
ਇੰਨਾ ਡਰ ਭੈ ਲੋਕਾਂ ਵਿੱਚ ਵੜ ਚੁੱਕਾ ਆ, ਜਿਹਨੂੰ ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ, ਨਾ ਕਿ ਉਹ ਇਸ ਗੱਲ ਨੂੰ ਅਵੇਸਲਾ ਜਾਣਨ। ਜੇ ਅੱਜ ਸਾਡੇ ਤੇ ਬਣਦੀ ਆ ਤੇ ਕੱਲ੍ਹ ਨੂੰ ਇਹ ਮੁਲਾਜ਼ਮਾਂ ਦੇ ਵੀ ਪਰਿਵਾਰ ਆ, ਉਹਨਾਂ ਤੇ ਵੀ ਇਹ ਮੌਕਾ ਕਿਸੇ ਤੇ ਆ ਸਕਦਾ ਆ।
ਬਿਲਕੁਲ।
ਇਸ ਲਈ ਉਹਨਾਂ ਨੂੰ ਚਾਹੀਦਾ ਕਿ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ।
ਤੇ ਆਪਣੇ ਨਾਲ ਸਰਪੰਚ ਮੱਲੀਆਂ ਦਾ ਵੀ ਜੁੜ ਚੁੱਕੇ ਆ, ਉਹਨਾਂ ਨਾਲ ਗੱਲਬਾਤ ਕਰਦੇ। ਸਰਪੰਚ ਸਾਹਿਬ ਜੀ, ਜਿਹੜਾ ਸਰਕਾਰ ਨੂੰ ਵੀ ਪਤਾ ਨਸ਼ਾ ਕਿੱਥੋਂ ਆ ਰਿਹਾ, ਕੁਝ ਘੰਟੇ ਵਿੱਚ ਵੀ ਬੰਦ ਹੋ ਸਕਦਾ ਜੇ ਸਰਕਾਰ ਚਾਹਵੇ ਤਾਂ।
ਸਰਕਾਰ ਨੂੰ ਤਾਂ ਸਾਰਾ ਪਤਾ ਹੀ ਹੁੰਦਾ ਜੀ, ਜਿੱਥੇ ਨਸ਼ਾ ਜਿਹਦੇ ਘਰ ਨਸ਼ਾ ਨਾ ਬੱਚਾ ਲੱਗਾ ਆ, ਬੱਚੇ ਮਾਂ ਪਿਓ ਨੂੰ ਵੀ ਪਤਾ ਹੁੰਦਾ।
ਬਿਲਕੁਲ ਜੀ। ਬਿਲਕੁਲ ਜੀ।
ਹਾਂਜੀ, ਸਰਕਾਰ ਨੂੰ ਵੀ ਪਤਾ ਹੁੰਦਾ, ਪੁਲਿਸ ਵਾਲਿਆਂ ਨੂੰ ਜ਼ਿਆਦਾਤਰ ਪਤਾ ਹੁੰਦਾ।
ਹਾਂਜੀ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਟਾਈਮ?
ਪੰਜਾਬ ਤਾਂ ਬਸ ਨਾਂ ਦਾ ਪੰਜਾਬ ਰਹਿ ਗਿਆ।
ਬਿਲਕੁਲ ਜੀ।
ਸੋਨੇ ਦੀ ਚਿੜੀ ਸੀ, ਕਾਲਾ ਕਾਂ ਬਣ ਬਹਿ ਗਿਆ। ਲੱਗ ਗਈਆਂ ਨਜ਼ਰਾਂ ਖਿੜੇ ਹੋਏ ਗੁਲਾਬ ਨੂੰ। ਚਿੱਟੇ ਤੋਂ ਬਚਾਈ ਰੱਬਾ ਮੇਰੇ ਪੰਜਾਬ ਨੂੰ, ਚਿੱਟੇ ਤੋਂ ਬਚਾਈ ਰੱਬਾ ਮੇਰੇ ਪੰਜਾਬ ਨੂੰ। ਬਸ ਸੱਚੇ ਪਾਤਸ਼ਾਹ ਗੁਰਦੁਆਰਾ ਸਾਹਿਬ ਦੇ ਸਾਹਮਣੇ ਖੜੇ ਹਾਂ। ਸੱਚੇ ਪਾਤਸ਼ਾਹ ਮਿਹਰ ਕਰੇ, ਪੰਜਾਬ ਵਸਦਾ ਰਹੇ, ਪੰਜਾਬ ਹੱਸਦਾ ਰਹੇ, ਪੰਜਾਬ ਕੌੜੀ ਤੇ ਗੰਦੀ ਸਿਆਸਤ ਤੋਂ ਬਚਦਾ ਰਹੇ।
ਬਿਲਕੁਲ। ਤੇ ਜਿਹੜਾ ਇਸ ਟਾਈਮ ਸਰਪੰਚ ਸਾਹਿਬ ਜੀ, ਤੁਸੀਂ ਕੁੱਦੋਵਾਲ ਦੇ ਸਰਪੰਚ ਸਾਹਿਬ ਹੋ, ਤੇ ਇਸ ਟਾਈਮ ਤੁਸੀਂ ਕੀ ਬਿਆਨ ਦੇਣਾ ਚਾਹੋਗੇ?
ਜੀ, ਮੈਂ ਤੇ ਇਹ ਬਿਆਨ ਦੇਣਾ ਚਾਹੁੰਦਾ ਕਿ ਜੋ ਵੀ ਸਾਡੇ ਸਰਦਾਰ ਹਰਜਿੰਦਰ ਸਿੰਘ ਜੀ ਉਹਨਾਂ ਨੇ ਉਪਰਾਲਾ ਕੀਤਾ ਵਾ, ਲੰਬੜਦਾਰ ਸਾਹਿਬ ਨੇ, ਹਰਭਜਨ ਸਿੰਘ ਜੀ ਉਹਨਾਂ ਨੇ, ਕਿ ਪੰਜ ਪਿੰਡਾਂ ਦਾ ਏਕਾ ਹੋਊਗਾ।
ਬਿਲਕੁਲ।
ਜੋ ਵੀ ਹੁਣ ਜਿੱਦਾਂ ਲਾ ਲਓ ਵੇਚਣ ਵਾਲੇ ਆ ਜਾਂ ਲੁੱਟਾਂ ਖੋਹਾਂ ਵਾਲੇ ਆ, ਉਹਨਾਂ ਤੱਕ ਹੁਣ ਤੱਕ ਸੁਨੇਹਾ ਪਹੁੰਚ ਗਿਆ ਹੋਊਗਾ, ਭਾਈ ਇਹ ਪੰਜਾਂ ਪਿੰਡਾਂ ਦੇ ਵਿੱਚ ਵਿਚਾਰ ਕੇ ਜਾਣਾ ਵਾ, ਇਹਨਾਂ ਦਾ ਏਕਾ ਹੋ ਗਿਆ ਵਾ, ਨਹੀਂ ਤੇ ਖੈਰ ਨਹੀਂ ਗੀ।
ਬਿਲਕੁਲ ਜੀ। ਬਿਲਕੁਲ।
ਬਸ ਇਹ ਕਹਿਣਾ ਚਾਹੁੰਦਾ ਕਿ ਜੋ ਇਹਨਾਂ ਦਾ ਉਪਰਾਲਾ ਹੋਇਆ, ਵਧੀਆ ਕੀਤਾ ਇਹਨਾਂ ਨੇ।
ਬਿਲਕੁਲ ਜੀ।
ਇਹ 'ਤੇ ਗੌਰ ਕਰਨਾ ਚਾਹੀਦਾ ਹਰ ਇੱਕ।
ਮਾਸਟਰ ਜੀ, ਤੁਸੀਂ ਇਸ ਟਾਈਮ ਜਿਹੜਾ ਨਸ਼ੇ ਦਾ ਬਹੁਤ ਹਰ ਜਗ੍ਹਾ ਤੇ ਬੇਰੁਜ਼ਗਾਰ ਕਰਕੇ ਹਰ ਜਗ੍ਹਾ ਚੋਰੀਆਂ ਡਕੈਤੀਆਂ ਆਉਂਦੇ ਦਿਨ ਦਿਹਾੜੇ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਪਹਿਲਾਂ ਤਾਂ?
ਨਸ਼ੇ ਤੇ ਠੱਲ ਪੈਣੀ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ।
ਨਸ਼ਾ ਜਿਹੜਾ ਆ ਘਰਾਂ ਨੂੰ ਬਰਬਾਦ ਕਰਦਾ ਤੇ ਪਹਿਲਾਂ ਸ਼ੁਰੂ ਜਿਹੜਾ ਘਰ ਤੋਂ, ਮਾਂ ਪਿਓ ਤੋਂ, ਜਿਹੜਾ ਬੱਚਾ ਨਸ਼ੇ ਤੇ ਲੱਗਦਾ, ਮਾਂ ਪਿਓ ਤੋਂ ਪਹਿਲਾਂ ਪੈਸੇ ਖੋਹੰਦਾ।
ਬਿਲਕੁਲ। ਬਿਲਕੁਲ।
ਜਦੋਂ ਉਹਦੀ ਪੂਰਤੀ ਨਹੀਂ ਹੁੰਦੀ, ਉਹ ਫਿਰ ਬਾਅਦ 'ਚ ਲੁੱਟਾਂ ਖੋਹਾਂ ਕਰਦਾ।
ਬਿਲਕੁਲ।
ਲੁੱਟਾਂ ਖੋਹਾਂ ਕਰਕੇ ਆਮ ਬੰਦਿਆਂ ਨੂੰ ਜਿਹੜਾ ਤੰਗ ਕਰਦਾ ਆ, ਤੰਗ ਕਰਕੇ ਉਹਨਾਂ ਦੀਆਂ ਲੁੱਟਾਂ ਖੋਹਾਂ ਕਰਦਾ।
ਬਿਲਕੁਲ। ਬਿਲਕੁਲ।
ਅੱਜ ਕੱਲ੍ਹ ਜਿਹੜਾ ਜ਼ਮਾਨਾ ਬਹੁਤ ਜਿਹੜਾ ਮਾੜਾ ਆ ਗਿਆ ਆ।
ਤੈਨੂੰ ਆਉਣਾ ਫੌਜੀ ਇੱਥੇ
ਕੋਈ ਵੀ ਜਿਹੜੀ ਲੇਡੀ ਆ ਜਾਂ ਕੋਈ ਬੰਦਾ ਆ, ਉਹ ਸੋਨਾ ਪਾ ਕੇ ਬਾਹਰ ਨਹੀਂ ਬੰਨ੍ਹ ਸਕਦਾ। ਸਾਰੇ ਘਰੋਂ ਡਰਦੇ ਆ।
ਬਿਲਕੁਲ ਜੀ।
ਹਰ ਇੱਕ ਨੂੰ ਇਹ ਫਿਕਰ ਹੁੰਦਾ ਵੀ ਮੈਂ ਸੇਫ ਜਾਵਾਂ ਤੇ ਸੇਫ ਆਵਾਂ, ਪਰ ਕੋਈ ਵੀ ਇੱਥੇ ਪੰਜਾਬ ਦੇ ਵਿੱਚ ਸੇਫ ਨਹੀਂ ਗਾ, ਕਿਉਂਕਿ ਲੁੱਟਾਂ ਖੋਹਾਂ ਜਿਹੜੀਆਂ ਬਹੁਤ ਵੱਧ ਰਹੀਆਂ।
ਬਿਲਕੁਲ। ਬਿਲਕੁਲ ਜੀ।
ਇਹਦਾ ਕਾਰਨ ਇੱਕੋ ਹੀ ਆ, ਇੱਕੋ ਤੇ ਇੱਕ ਨਸ਼ਾ। ਜਿਹੜੇ ਅੱਜ ਇੱਥੇ ਇਕੱਠ ਹੋਇਆ, ਇਹ ਜਿਹੜਾ ਇਹਦੇ ਵਿਰੁੱਧ ਜਿਹੜੇ ਆ ਪੰਜ ਪਿੰਡ ਇਕੱਠੇ ਹੋਏ ਆ, ਅਸੀਂ ਆਸ ਕਰਦੇ ਹਾਂ ਕਿ ਬਾਕੀ ਪੰਜਾਬ ਦੇ ਵਿੱਚ ਵੀ ਇੱਦਾਂ ਲੋਕ ਇਕੱਠੇ ਹੋ ਕੇ ਨਸ਼ਿਆਂ ਦੇ ਵਿਰੁੱਧ ਲਾਮਬੰਦ ਹੋਣ।
ਬਿਲਕੁਲ।
ਤੇ ਇੱਕ ਹੋਰ ਮੈਂ ਕਹਿਣਾ ਚਾਹੁੰਦਾ ਕਿ ਜਿੱਦਾਂ ਪਿੰਡ ਦੀਆਂ ਪੰਚਾਇਤਾਂ ਆ, ਇਹ ਆਪਣੇ ਜਿਹੜੇ ਆ ਬ੍ਰੇਕਰ ਆਪਣੇ ਗਲੀਆਂ ਦੇ ਵਿੱਚ ਲਾਉਣ ਤੇ ਛੋਟੇ ਛੋਟੇ ਕੈਮਰੇ ਵੀ ਲਾਏ ਜਾਣ ਤਾਂ ਕਿ ਇਹਨਾਂ ਤੇ ਥੋੜ੍ਹਾ ਜਿਹਾ ਨਸ਼ੇ ਵਾਲਿਆਂ ਨੂੰ ਥੋੜ੍ਹੀ ਜਿਹੀ ਠੱਲ ਪਵੇ ਤੇ ਉਹਨਾਂ ਨੂੰ ਥੋੜ੍ਹਾ ਜਿਹਾ ਡਰ ਪਵੇ ਤੇ ਭੈ ਹੋਵੇ।
ਬਿਲਕੁਲ। ਬਿਲਕੁਲ। ਨਹੀਂ, ਸਾਰਾ ਪੰਜਾਬ ਪੁਲਿਸ ਨੂੰ ਵੀ ਪਤਾ ਕਿ ਕਿੱਥੋਂ ਆ ਰਿਹਾ ਨਸ਼ਾ, ਉਹਨਾਂ ਤੇ ਕਾਰਵਾਈ ਨਹੀਂ ਕਰ ਰਹੇ। ਜੇ ਉਹ ਕਾਰਵਾਈ ਕਰਦੇ ਤੇ ਉਹ ਛਡਾਉਣ ਵਾਲੇ ਸਭ ਤੋਂ ਪਹਿਲਾਂ ਅੱਗੇ ਹੁੰਦੇ। ਇਹ ਚੀਜ਼ ਤੇ ਨਾ ਹੋਊਗਾ ਆਪਣੇ ਇੱਧਰ ਪੰਜਾਂ ਪਿੰਡਾਂ ਦੇ ਵਿੱਚ।
ਜੀ, ਪੰਜਾਂ ਪਿੰਡਾਂ ਤੇ ਤਾਂ ਹੁਣ ਜਿਹੜਾ ਇਕੱਠ ਹੋਇਆ ਇਸ ਕਰਕੇ ਹੀ ਹੋਇਆ ਆ ਨਾ।
ਬਿਲਕੁਲ ਜੀ।
ਜਿਹੜਾ ਕੋਈ ਇਹਦੇ ਵਿਰੁੱਧ ਹੋਊਗਾ, ਜਿਹੜਾ ਨਸ਼ੇ ਵਾਲੇ ਨੂੰ ਛਡਾਉਣ ਜਾਊਗਾ, ਉਹਦੇ ਵਿਰੁੱਧ ਸਾਰੇ ਜਿਹੜੇ ਇਕੱਠੇ ਹੋਵਾਂਗੇ, ਨਸ਼ਾ ਫਿਰ ਰੁਕੂਗਾ।
ਬਿਲਕੁਲ ਬਿਲਕੁਲ
ਤੇ ਜੇ ਉਹ ਨਸ਼ੇ ਵਾਲੇ ਨੂੰ ਛਡਾਉਣ ਹੀ ਚੱਲ ਗਏ ਤਾਂ ਫਿਰ ਉਹਦਾ ਫਾਇਦਾ ਕੀ ਹੋਊ?
ਬਿਲਕੁਲ।
ਹਾਂ, ਇਹ ਜ਼ਰੂਰੀ ਆ ਜਿਹੜਾ ਆ ਇਹਦਾ ਇਕੱਠ ਹੋਣਾ ਜਿਹੜਾ ਤੇ ਨਸ਼ਿਆਂ ਨੂੰ ਰੋਕਣਾ।
ਹਾਂਜੀ ਸਰਪੰਚ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਇਹ ਗੱਲ ਕਹਿਣਾ ਜੀ ਕਿ ਜਿਹੜਾ ਨਸ਼ਾ ਆ ਉਹ ਪੋਲੀਟੀਕਲ ਰਾਜਸੀ ਸ਼ਹਿ ਤੋਂ ਬਿਨਾਂ ਤੇ ਪ੍ਰਸ਼ਾਸਨ ਦੀ ਸ਼ਹਿ ਤੋਂ ਬਿਨਾਂ ਨਹੀਂ ਵਿਕ ਸਕਦਾ।
ਹਾਂਜੀ। ਬਿਲਕੁਲ। ਬਿਲਕੁਲ ਜੀ।
ਜੋ ਵੀ ਹੋ ਰਿਹਾ ਪ੍ਰਸ਼ਾਸਨ ਦੀ ਨੱਕ ਦੇ ਹੇਠ ਹੋ ਰਿਹਾ।
ਬਿਲਕੁਲ।
ਪ੍ਰਸ਼ਾਸਨ ਨੂੰ ਸਭ ਪਤਾ ਕਿ ਕਿੱਥੇ ਕਿੱਥੇ ਨਸ਼ਾ ਵਿਕ ਰਿਹਾ ਤੇ ਕੌਣ ਕੌਣ ਵੇਚ ਰਿਹਾ।
ਬਿਲਕੁਲ ਜੀ।
ਜਿੰਨੇ ਵੀ ਡਿਪਟੀ ਲੱਗਦੇ ਆ ਉਹ ਕਦੀ ਬਦਲ ਕੇ ਕਰਤਾਰਪੁਰ ਤੇ ਕਦੀ ਕਿਸੇ ਸਾਈਡ ਤੇ, ਮਤਲਬ ਸਾਡੇ ਸ਼ਹਿਰ ਦੇ ਜਿੰਨੇ ਵੀ ਡਿਪਟੀ ਆ ਬਦਲ ਬਦਲ ਕੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਲੱਗਦੇ ਆ।
ਬਿਲਕੁਲ ਜੀ।
ਕਈ ਵਾਰ ਕਰਤਾਰਪੁਰ ਆ ਜਾਂਦੇ ਆ, ਕਦੀ ਪਲਾਤਾ ਆ ਜਾਂਦੇ ਆ, ਤੇ ਉਹੀ ਡਿਪਟੀਆਂ ਨੂੰ ਸਾਰਾ ਪਤਾ ਕਿ ਕਿੱਥੇ ਕਿੱਥੇ ਨਸ਼ਾ ਵਿਕਦਾ, ਉਹਨਾਂ ਦੇ ਨੱਕ ਥੱਲੇ ਸਾਰਾ ਕੁਝ ਹੋ ਰਿਹਾ।
ਬਿਲਕੁਲ ਜੀ।
ਉਹ ਰੋਕਣਾ ਨਹੀਂ ਚਾਹੁੰਦੇ ਕਿਉਂਕਿ ਉਹ ਕਮਾਊ ਪੁੱਤ ਆ।
ਬਿਲਕੁਲ।
ਜਿਹੜੇ ਨਸ਼ਾ ਵੇਚਦੇ ਉਹਨਾਂ ਦੇ ਕਮਾਊ ਪੁੱਤ ਆ, ਉਹਨਾਂ ਤੋਂ ਮੰਤਰੀ ਹੋਏ ਆ। ਕੋਈ ਕਹਿੰਦਾ ਮੈਂ ਇੱਕ ਮਹੀਨੇ 'ਚ ਨਸ਼ਾ ਖਤਮ ਕਰ ਦੂੰਗਾ, ਕੋਈ ਕਹਿੰਦਾ ਮੈਂ 13 ਦਿਨਾਂ 'ਚ ਖਤਮ ਕਰ ਦੂੰਗਾ।
ਬਿਲਕੁਲ।
ਹੋਇਆ
ਇਹ ਸਾਰੇ ਗੱਲਾਂ ਰਹਿ ਗਈਆਂ ਕਾਫੀ।
ਨਸ਼ਾ ਖਤਮ ਹੋਇਆ?
ਨਹੀਂ ਜੀ, ਹਲੇ ਤੱਕ ਨਹੀਂ ਕੋਈ ਆਇਆ ਜੀ।
ਇਹ ਹੋਣਾ ਵੀ ਨਹੀਂ ਜਦੋਂ ਤੱਕ ਪ੍ਰਸ਼ਾਸਨ ਨਹੀਂ ਚਾਹੇਗਾ, ਸਾਡੇ ਰਾਜਸੀ ਨੇਤਾ ਨਹੀਂ ਚਾਹਣਗੇ।
ਬਿਲਕੁਲ ਜੀ। ਬਿਲਕੁਲ।
ਅਸੀਂ ਲੋਕ ਤਾਂ ਉਪਰਾਲਾ ਕਰ ਸਕਦੇ ਨਾ, ਰੋਕਣਾ ਤਾਂ ਉਹਨਾਂ ਨੇ ਆ।
ਬਿਲਕੁਲ ਜੀ। ਬਿਲਕੁਲ।
ਉਹ ਰੋਕਣਗੇ ਤੇ ਨਸ਼ਾ ਰੁਕੂਗਾ, ਅਦਰਵਾਈਜ਼ ਨਹੀਂ ਰੁਕੂਗਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੇ ਪਿੰਡ ਦੇ ਲਾਗੇ ਲਾਗੇ ਜਿੰਨੇ ਵੀ ਪੰਜ ਪਿੰਡ ਆ, ਇਹਨਾਂ ਨੂੰ ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ, ਆਪਣੇ ਬੱਚਿਆਂ ਨੂੰ ਸੁਧਾਰਾਂਗੇ, ਆਪਣੇ ਬੱਚਿਆਂ ਨੂੰ ਸਮਝਾਵਾਂਗੇ ਜੋ ਵੀ ਕਰ ਰਹੇ ਆ ਜਾਂ ਕਰਨਾ ਚਾਹੁੰਦੇ ਆ।
ਬਿਲਕੁਲ। ਬਿਲਕੁਲ। ਬਿਲਕੁਲ।
ਇਸ ਕਰਕੇ ਅਸੀਂ ਸਾਰੇ ਇਕੱਠੇ ਹੋਏ ਆ। ਮੈਂ ਇਹਨਾਂ ਕੋ ਕਹਿੰਦਾ ਹੋਇਆ।
ਹਾਂਜੀ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਹੋਰ?
ਹੋਰ ਮੇਰੀ ਬੇਨਤੀ ਹੈ ਜੀ, ਸਾਡੇ ਮੈਂ ਇਕੱਲੇ ਪੰਜਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਬੇਨਤੀ ਕਰੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਮੈਂ ਸਮੁੱਚੇ ਪੰਜਾਬ ਦੀਆਂ ਸਮੁੱਚੀਆਂ ਪੰਚਾਇਤਾਂ ਨੂੰ ਔਰ ਜਿੰਨੇ ਲੰਬੜਦਾਰ ਜਾਂ ਜਿੰਨੇ ਵੀ ਪਿੰਡਾਂ ਦੇ ਵਿੱਚ ਪਤਵੰਤੇ ਸੱਜਣ ਬੈਠੇ ਆ, ਮੈਂ ਸਾਰਿਆਂ ਨੂੰ ਬੇਨਤੀ, ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿੱਥੇ ਕਿਤੇ ਵੀ ਕੋਈ ਪਿੰਡਾਂ ਦੇ ਵਿੱਚ ਮਾੜੇ ਅਨਸਰ ਬੈਠੇ ਆ, ਕਿਰਪਾ ਕਰਕੇ ਜਦੋਂ ਕਿਤੇ ਉਹਨਾਂ ਦੇ ਪਿੰਡਾਂ ਵਾਲੇ ਜਾਂ ਪ੍ਰਸ਼ਾਸਨ ਫੜ ਕੇ ਉਹਨਾਂ ਬੰਦਿਆਂ ਨੂੰ ਲੈ ਕੇ ਜਾਂਦਾ, ਉਹਨਾਂ ਦੇ ਪਰਚੇ ਕਰਨ ਦੀ ਕੋਸ਼ਿਸ਼ ਕਰਦਾ ਤੇ ਦੂਜੇ ਬੰਦੇ ਜਿਹੜੇ ਉਹਨੂੰ ਮਗਰ ਛਡਾਉਣ ਜਾਂਦੇ, ਬਿਲਕੁਲ ਨਾ ਜਾਓ, ਕਿਉਂਕਿ ਇਹ ਮਤ ਸਮਝੋ ਕਿ ਅੱਜ ਕਿਸੇ ਦਾ ਧੀ ਪੁੱਤ ਨਸ਼ੇ ਤੇ।
ਬਿਲਕੁਲ। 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 ਬਿਲਕੁਲ।
ਇਹ ਚੈਨਲ ਦੇ ਮਾਧਿਅਮ ਨਾਲ ਇਹੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਵੇਂ ਅਸੀਂ ਆਪਣੇ ਪੰਜਾਂ ਪਿੰਡਾਂ ਦੇ ਵਿੱਚ ਪੰਜਾਂ ਪਿੰਡਾਂ ਦੇ ਇਕੱਠੇ ਹੋ ਕੇ ਇੱਕ ਭਾਈਚਾਰਕ ਸਾਂਝ ਨੂੰ ਕਾਇਮ ਕਰਦਾ ਹੋਇਆ ਇਹ ਉਪਰਾਲਾ ਕੀਤਾ, ਨਸ਼ੇ ਦੇ ਮੁੱਦੇ ਨੂੰ, ਨਸ਼ੇ ਦੇ ਸਮਗਲਿੰਗ ਨੂੰ ਰੋਕਣ ਵਾਸਤੇ ਔਰ ਚੋਰੀਆਂ ਨੂੰ ਰੋਕਣ ਵਾਸਤੇ। ਤੇ ਇਸੇ ਤਰ੍ਹਾਂ ਹੀ ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪੋ ਆਪਣੇ ਪਿੰਡਾਂ ਵਿੱਚ ਆਪਾਂ ਆਪਣੀ ਜ਼ਿੰਮੇਵਾਰੀ ਸਮਝੀਏ, ਕਿਉਂਕਿ ਆਪਾਂ ਕਿਸੇ ਪੋਲੀਟੀਕਲ ਪਾਰਟੀ ਜਾਂ ਸਰਕਾਰਾਂ ਤੋਂ ਆਪਾਂ ਦੂਸ਼ਣਬਾਜ਼ੀ ਕਰਨ ਤੋਂ ਇਲਾਵਾ ਸਾਡੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ। ਅਸੀਂ ਵੀ ਪੰਜਾਬ ਦੇਸ਼ ਦੇ ਨਾਗਰਿਕ ਹਾਂ, ਸਾਡਾ ਵੀ ਫਰਜ਼ ਬਣਦਾ ਵੀ ਜਿੰਨੀ ਕੁ ਸਾਨੂੰ ਮਹਾਰਾਜ ਨੇ ਸਮਰੱਥਾ ਦਿੱਤੀ ਆ, ਓਨਾ ਕੁ ਜਿਹੜਾ ਅਸੀਂ ਵੀ ਇਹਦੇ ਵਿੱਚ ਯੋਗਦਾਨ ਪਾ ਸਕੀਏ। ਜੇ ਹੋਰ ਕਿਸੇ ਪਾਸੋਂ ਇਸ ਚੀਜ਼ ਨੂੰ ਰੋਕਣ ਵਾਸਤੇ ਕੋਈ ਚਾਰਾ ਨਹੀਂ ਹੋ ਸਕਿਆ ਜਾਂ ਇਹ ਜਿਹੜੀਆਂ ਲਾਮਤਾਂ ਜਿਹੜੀਆਂ ਨਹੀਂ ਰੁਕ ਸਕੀਆਂ, ਉੱਥੇ ਹੁਣ ਸਾਡਾ ਵੀ ਫਰਜ਼ ਬਣਦਾ, ਅਸੀਂ ਆਪਣੇ ਫਰਜ਼ਾਂ ਨੂੰ ਸਮਝਦੇ ਹਾਂ। ਆਪਣੇ ਇਹ ਸਾਡੇ ਪੰਜਾਂ ਪਿੰਡਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਔਰ ਅਸੀਂ ਇੱਕ ਮਿਸਾਲ ਜਿਹੜੀ ਪੰਜਾਬ ਦੇ ਵਿੱਚ ਜਿਹੜਾ ਪੇਸ਼ ਕਰਾਂਗੇ ਔਰ ਇਹਨਾਂ ਪੰਜਾਂ ਪਿੰਡਾਂ ਦੇ ਵਿੱਚੋਂ ਅਸੀਂ ਜਿਹੜਾ ਇਹ ਨਸ਼ਾ ਔਰ ਜਿਹੜੀਆਂ ਜਿਹੜੀਆਂ ਚੋਰੀਆਂ ਹੋ ਰਹੀਆਂ, ਇਹ ਧੱਕੇ ਹੋ ਰਹੇ ਜਿਹੜੇ ਲੋਕਾਂ ਨੇ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ, ਇਹ ਅਸੀਂ ਇਹ ਬੰਦ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਹਨਾਂ ਕੋਲ ਮੈਂ ਖਬਰ ਦਾ ਬਾਤ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।